CM ਮਾਨ ਨੇ ਨਸ਼ੇ ਦੇ ਮੁੱਦੇ ਉੱਤੇ ਬੋਲਦੇ ਹੋਏ ਕਿਹਾ, ਸੂਬੇ ਦੇ ਮੱਥੇ ਉੱਤੇ ਲੱਗੇ ਨਸ਼ੇ ਦੇ ਦਾਗ ਨੂੰ ਧੋਣ ਲਈ ਸਾਡੀ ਸਰਕਾਰ ਨੇ ਜ਼ੀਰੋ ਟਾਲਰੈਂਸ ਪਾਲਿਸੀ ਬਣਾਈ ਹੈ, ਜਿਸ ਦੇ ਤਹਿਤ ਹੁਣ ਤੱਕ 14,381 ਸਮਗਲਰਾਂ ਨੂੰ ਗ੍ਰਿਫਤਾਰ ਅਤੇ 10,394 NDPS act ਤਹਿਤ FIR ਦਰਜ ਕਰ ਚੁੱਕੀ ਹਾਂ। ਨਾਲ ਹੀ ਸਮਗਲਰਾਂ ਦੀ 173 ਕਰੋੜ ਦੀ ਪ੍ਰਾਪਰਟੀ ਵੀ ਸੀਜ਼ ਕੀਤੀ ਹੈ। ਇਸ ਦੌਰਾਨ ਦੇਖੋ CM ਮਾਨ ਨੇ ਹੋਰ ਕੀ ਕੁਝ ਕਿਹਾ।
ਦੋਸਤੋ, ਇੱਕ ਐਸਾ ਕੋਹੜ ਲੱਗਿਆ ਸੀ, ਬਦਨਾਮੀ ਹੋਈ, ਪਰ ਪੰਜਾਬੀ ਜੇ ਧਾਰ ਲੈਣ ਕਿਸੇ ਕੰਮ ਨੂੰ ਖਤਮ ਕਰਨਾ, ਕਿਸੇ ਗੱਲ ਨੂੰ, ਕਿਸੇ ਕੋਈ ਮੱਥੇ ਤੇ ਲੱਗੇ ਦਾਗ ਨੂੰ ਧੋਣਾ, ਤਾਂ ਪੰਜਾਬੀ ਜੇ ਇਹ ਧਾਰ ਲੈਣ ਕਿ ਧੋਣਾ ਤਾਂ ਧੋ ਕੇ ਹਟਦੇ ਆ। ਫਿਰ ਉਸੇ ਸਿਲਸਿਲੇ 'ਚ ਮੁਹਿੰਮ ਚੱਲ ਰਹੀ ਹੈ। ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਡਰੱਗ ਦੇ ਅਗੇਂਸਟ ਬਣਾਈ ਹੈ। ਹੁਣ ਤੱਕ ਅਸੀਂ 14,381 ਸਮਗਲਰ ਜਿਹੜੇ ਨੇ ਜਾਂ ਸਪਲਾਇਰ ਨੇ, ਉਹਨਾਂ ਦੀ ਗ੍ਰਿਫਤਾਰੀ ਕਰ ਚੁੱਕੇ ਹਾਂ। 10,394 NDPS ਦੀਆਂ FIR ਹੋ ਗਈਆਂ। 253 ਵੱਡੇ ਸਮਗਲਰ ਜਿਹੜੇ ਨੇ, ਜਿਨ੍ਹਾਂ ਤੋਂ 2 ਕਿਲੋ ਹੀਰੋਇਨ ਫੜੀ ਹੈ ਔਰ ਟੋਟਲ ਰਿਕਵਰੀ 1207 ਕਿਲੋਗ੍ਰਾਮ ਹੀਰੋਇਨ ਹੈ, 1012 ਕਿਲੋਗ੍ਰਾਮ ਓਪੀਐਮ ਹੈ, 816 ਕਿਲੋਗ੍ਰਾਮ ਗਾਂਜਾ, 49.5 ਟਨ ਪੌਪੀ ਹਸਕ, ਜਿਹਨੂੰ ਪੋਸਤ ਕਹਿ ਦਿੰਦੇ ਜਾਂ ਭੁੱਕੀ ਕਹਿ ਦਿੰਦੇ, 3.07 ਕਰੋੜ ਜਿਹੜੀਆਂ ਪਿਲਸ ਨੇ, ਜਿਹੜੀਆਂ ਗੋਲੀਆਂ ਨਸ਼ੇ ਵਾਲੀਆਂ, ਉਹ ਫੜੀਆਂ ਨੇ, 75,029 ਇੰਜੈਕਸ਼ਨ, 16.34 ਕਰੋੜ ਰੁਪਏ ਦੀ ਡਰੱਗ ਮਨੀ ਇਹ ਫੜੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ 379 ਡਰੱਗ ਜਿਹੜੇ ਸਮਗਲਰ ਸੀ, ਉਹਨਾਂ ਦੀ 173 ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਕੀਤੀ ਹੈ। ਇਹ ਸਭ ਤੋਂ ਵੱਡੀ ਸੱਟ ਹੈ। ਜੇ ਤੁਸੀਂ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾ ਕੇ ਪੈਸੇ ਕਮਾਉਂਦੇ ਹੋ, ਉਹ ਪੈਸੇ ਨਾਲ ਕੀ ਬਣਾਉਂਦੇ ਹੋ? ਘਰ ਬਣਾਉਂਦੇ ਹੋ, ਪਲਾਟ ਬਣਾਉਂਦੇ ਹੋ, ਸ਼ੋਰੂਮ ਬਣਾਉਂਦੇ ਹੋ। ਜਦੋਂ ਅਸੀਂ ਸ਼ੋਰੂਮ ਹੀ ਸਰਕਾਰ ਨੇ ਲੈ ਲਿਆ, ਫਿਰ ਕਾਹਦੇ ਵਾਸਤੇ ਬਣਾਉਂਦੇ ਹੋ? ਇਹ ਤਾਂ ਉਹਨਾਂ ਨੂੰ ਪਤਾ ਲੱਗੇ ਨਾ ਕਿ ਯਾਰ ਕਾਹਦੇ ਵਾਸਤੇ ਕਾਲੀ ਕਮਾਈ ਕਰਾਂਗੇ, ਸਰਕਾਰ ਨੇ ਲੈ ਲੈਣੀ ਹੈ। ਸੋ ਨਾਲ ਦੀ ਨਾਲ ਅਸੀਂ ਪ੍ਰਾਪਰਟੀ ਸੀਜ਼ ਕਰਦੇ ਹਾਂ ਹੁਣ। ਸੋ ਇਸ ਕਰਕੇ ਸਾਡਾ 83% ਕਨਵਿਕਸ਼ਨ ਰੇਟ ਹੋ ਗਿਆ NDPS act ਕੇਸਾਂ ਦਾ, 83%, ਹਾਈਐਸਟ ਇਨ 5 ਇਅਰਸ। ਕੇਸ ਤਾਂ ਦਰਜ ਹੋ ਜਾਂਦਾ ਪਰ ਕਈ ਵਾਰੀ ਅੱਗੇ ਨਹੀਂ ਜਾਂਦਾ ਕੇਸ। ਅਸੀਂ ਵੱਡੇ ਵੱਡੇ ਵਕੀਲ ਇਸ ਗੱਲ ਤੇ ਲਾਏ ਹੋਏ ਨੇ, ਪਿੰਡਾਂ 'ਚੋਂ ਬਹੁਤ ਸਹਿਯੋਗ ਮਿਲ ਰਿਹਾ ਹੈ ਕਿ ਅਸੀਂ ਖਤਮ ਕਰਨਾ, ਕਿਉਂਕਿ ਇੱਕ ਮੁਹਿੰਮ ਬਣਾਉਣੀ ਪਊਗੀ।
CM ਮਾਨ ਨੇ ਨਸ਼ੇ ਦੇ ਮੁੱਦੇ ਉੱਤੇ ਬੋਲਦੇ ਹੋਏ ਕਿਹਾ, ਸੂਬੇ ਦੇ ਮੱਥੇ ਉੱਤੇ ਲੱਗੇ ਨਸ਼ੇ ਦੇ ਦਾਗ ਨੂੰ ਧੋਣ ਲਈ ਸਾਡੀ ਸਰਕਾਰ ਨੇ ਜ਼ੀਰੋ ਟਾਲਰੈਂਸ ਪਾਲਿਸੀ ਬਣਾਈ ਹੈ, ਜਿਸ ਦੇ ਤਹਿਤ ਹੁਣ ਤੱਕ 14,381 ਸਮਗਲਰਾਂ ਨੂੰ ਗ੍ਰਿਫਤਾਰ ਅਤੇ 10,394 NDPS act ਤਹਿਤ FIR ਦਰਜ ਕਰ ਚੁੱਕੀ ਹਾਂ। ਨਾਲ ਹੀ ਸਮਗਲਰਾਂ ਦੀ 173 ਕਰੋੜ ਦੀ ਪ੍ਰਾਪਰਟੀ ਵੀ ਸੀਜ਼ ਕੀਤੀ ਹੈ। ਇਸ ਦੌਰਾਨ ਦੇਖੋ CM ਮਾਨ ਨੇ ਹੋਰ ਕੀ ਕੁਝ ਕਿਹਾ।
ਦੋਸਤੋ, ਇੱਕ ਐਸਾ ਕੋਹੜ ਲੱਗਿਆ ਸੀ, ਬਦਨਾਮੀ ਹੋਈ, ਪਰ ਪੰਜਾਬੀ ਜੇ ਧਾਰ ਲੈਣ ਕਿਸੇ ਕੰਮ ਨੂੰ ਖਤਮ ਕਰਨਾ, ਕਿਸੇ ਗੱਲ ਨੂੰ, ਕਿਸੇ ਕੋਈ ਮੱਥੇ ਤੇ ਲੱਗੇ ਦਾਗ ਨੂੰ ਧੋਣਾ, ਤਾਂ ਪੰਜਾਬੀ ਜੇ ਇਹ ਧਾਰ ਲੈਣ ਕਿ ਧੋਣਾ ਤਾਂ ਧੋ ਕੇ ਹਟਦੇ ਆ। ਫਿਰ ਉਸੇ ਸਿਲਸਿਲੇ 'ਚ ਮੁਹਿੰਮ ਚੱਲ ਰਹੀ ਹੈ। ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਡਰੱਗ ਦੇ ਅਗੇਂਸਟ ਬਣਾਈ ਹੈ। ਹੁਣ ਤੱਕ ਅਸੀਂ 14,381 ਸਮਗਲਰ ਜਿਹੜੇ ਨੇ ਜਾਂ ਸਪਲਾਇਰ ਨੇ, ਉਹਨਾਂ ਦੀ ਗ੍ਰਿਫਤਾਰੀ ਕਰ ਚੁੱਕੇ ਹਾਂ। 10,394 NDPS ਦੀਆਂ FIR ਹੋ ਗਈਆਂ। 253 ਵੱਡੇ ਸਮਗਲਰ ਜਿਹੜੇ ਨੇ, ਜਿਨ੍ਹਾਂ ਤੋਂ 2 ਕਿਲੋ ਹੀਰੋਇਨ ਫੜੀ ਹੈ ਔਰ ਟੋਟਲ ਰਿਕਵਰੀ 1207 ਕਿਲੋਗ੍ਰਾਮ ਹੀਰੋਇਨ ਹੈ, 1012 ਕਿਲੋਗ੍ਰਾਮ ਓਪੀਐਮ ਹੈ, 816 ਕਿਲੋਗ੍ਰਾਮ ਗਾਂਜਾ, 49.5 ਟਨ ਪੌਪੀ ਹਸਕ, ਜਿਹਨੂੰ ਪੋਸਤ ਕਹਿ ਦਿੰਦੇ ਜਾਂ ਭੁੱਕੀ ਕਹਿ ਦਿੰਦੇ, 3.07 ਕਰੋੜ ਜਿਹੜੀਆਂ ਪਿਲਸ ਨੇ, ਜਿਹੜੀਆਂ ਗੋਲੀਆਂ ਨਸ਼ੇ ਵਾਲੀਆਂ, ਉਹ ਫੜੀਆਂ ਨੇ, 75,029 ਇੰਜੈਕਸ਼ਨ, 16.34 ਕਰੋੜ ਰੁਪਏ ਦੀ ਡਰੱਗ ਮਨੀ ਇਹ ਫੜੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ 379 ਡਰੱਗ ਜਿਹੜੇ ਸਮਗਲਰ ਸੀ, ਉਹਨਾਂ ਦੀ 173 ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਕੀਤੀ ਹੈ। ਇਹ ਸਭ ਤੋਂ ਵੱਡੀ ਸੱਟ ਹੈ। ਜੇ ਤੁਸੀਂ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾ ਕੇ ਪੈਸੇ ਕਮਾਉਂਦੇ ਹੋ, ਉਹ ਪੈਸੇ ਨਾਲ ਕੀ ਬਣਾਉਂਦੇ ਹੋ? ਘਰ ਬਣਾਉਂਦੇ ਹੋ, ਪਲਾਟ ਬਣਾਉਂਦੇ ਹੋ, ਸ਼ੋਰੂਮ ਬਣਾਉਂਦੇ ਹੋ। ਜਦੋਂ ਅਸੀਂ ਸ਼ੋਰੂਮ ਹੀ ਸਰਕਾਰ ਨੇ ਲੈ ਲਿਆ, ਫਿਰ ਕਾਹਦੇ ਵਾਸਤੇ ਬਣਾਉਂਦੇ ਹੋ? ਇਹ ਤਾਂ ਉਹਨਾਂ ਨੂੰ ਪਤਾ ਲੱਗੇ ਨਾ ਕਿ ਯਾਰ ਕਾਹਦੇ ਵਾਸਤੇ ਕਾਲੀ ਕਮਾਈ ਕਰਾਂਗੇ, ਸਰਕਾਰ ਨੇ ਲੈ ਲੈਣੀ ਹੈ। ਸੋ ਨਾਲ ਦੀ ਨਾਲ ਅਸੀਂ ਪ੍ਰਾਪਰਟੀ ਸੀਜ਼ ਕਰਦੇ ਹਾਂ ਹੁਣ। ਸੋ ਇਸ ਕਰਕੇ ਸਾਡਾ 83% ਕਨਵਿਕਸ਼ਨ ਰੇਟ ਹੋ ਗਿਆ NDPS act ਕੇਸਾਂ ਦਾ, 83%, ਹਾਈਐਸਟ ਇਨ 5 ਇਅਰਸ। ਕੇਸ ਤਾਂ ਦਰਜ ਹੋ ਜਾਂਦਾ, ਪਰ ਕਈ ਵਾਰੀ ਅੱਗੇ ਨਹੀਂ ਜਾਂਦਾ ਕੇਸ। ਅਸੀਂ ਵੱਡੇ ਵੱਡੇ ਵਕੀਲ ਇਸ ਗੱਲ ਤੇ ਲਾਏ ਹੋਏ ਨੇ। ਪਿੰਡਾਂ 'ਚੋਂ ਬਹੁਤ ਸਹਿਯੋਗ ਮਿਲ ਰਿਹਾ ਹੈ ਕਿ ਅਸੀਂ ਖਤਮ ਕਰਨਾ, ਕਿਉਂਕਿ ਇੱਕ ਮੁਹਿੰਮ ਬਣਾਉਣੀ ਪਊਗੀ।